ਕੀ ਤੁਸੀਂ ਕਦੀ ਵੋਟਾਂ ਮੰਗਣ ਵਾਲੇ ਉਮੀਦਵਾਰ ਕੋਲੋਂ ਉਹਦੀ ਵਿੱਦਿਅਕ ਯੋਗਤਾ ਪੁੱਛੀ? ਕਿ ਜਿਹੜਾ ਤੁਹਾਡੇ ਹਲਕੇ ਦੇ ਵਿੱਚ ਕੋਈ ਉਮੀਦਵਾਰ ਕਿਸੇ ਵੀ ਪਾਰਟੀ ਦੇ ਤੋਂ ਖੜਾ ਹੈ, ਉਹਨੂੰ ਪੁੱਛਿਆ ਕਿ ਜਿਸ ਅਹੁਦੇ, ਸੰਵਿਧਾਨਕ ਅਹੁਦੇ ਵਾਸਤੇ ਤੂੰ ਇੱਥੇ ਖੜਾ ਹੋਇਆ, ਉਮੀਦਵਾਰ ਖੜਾ ਹੋਇਆ, ਕੀ ਤੈਨੂੰ ਉਹਦੇ ਅਧਿਕਾਰ, ਤੈਨੂੰ ਫਰਜ਼ ਪਤਾ ਨੇ? ਸਾਡੇ ਦੇਸ਼ ਵਿੱਚ ਵੋਟਾਂ ਨੂੰ, election ਨੂੰ ਇੱਕ ਤਿਉਹਾਰਾਂ ਦੀ ਤਰ੍ਹਾਂ ਮਨਾਇਆ ਜਾਂਦਾ ਹੈ, ਲੇਕਿਨ ਤਰਾਸਦੀ ਕਿ ਅਸੀਂ ਰਾਜਨੀਤਿਕ ਧਿਰਾਂ ਦੇ ਮਾਨਸਿਕ ਤੌਰ ਤੇ ਗੁਲਾਮ ਹੋ ਚੁੱਕੇ ਹਾਂ ਤੇ ਜਿਸ ਵੀ ਆਦਮੀ ਨੂੰ ਉਹ ਖੜਾ ਕਰਦੇ ਆ, ਚਾਹੇ ਉਹਦਾ ਪਿਛੋਕੜ ਅਪਰਾਧਿਕ ਹੋਵੇ, ਚਾਹੇ ਉਹ ਇਸ ਖਿੱਤੇ ਨਾਲ ਬਿਲਕੁਲ ਵੀ ਤਾਲੁਕ ਨਾ ਰੱਖਦਾ ਹੋਵੇ, ਅਸੀਂ ਆਪਣੀ ਸਿਆਸੀ ਪਾਰਟੀਆਂ ਦੇ ਮਗਰ ਲੱਗ ਕੇ ਉਹਨੂੰ ਵੋਟਾਂ ਪਾਉਂਦੇ ਆ, ਜਿਸ ਦਾ ਨਤੀਜਾ ਸਾਡਾ ਸਮਾਜ ਦਾ ਰੋਜ਼ ਦਾ ਰੋਜ਼ ਭੁਗਤ ਰਿਹਾ ਹੈ। ਅੱਜ ਇੱਕ ਵਾਰ ਫਿਰ ਤੋਂ election ਹੈ Jila prishad ਅਤੇ ਬਲਾਕ ਸੰਮਤੀ ਦੀ। ਸਾਡੇ ਨਾਲ ਸ਼੍ਰੋਮਣੀ Akalidal ਦੇ Kapurthala ਤੋਂ ਉਮੀਦਵਾਰ ਨੇ ਮਹਿੰਦਰ ਸਿੰਘ ਮਹਾਰ। ਗੱਲਬਾਤ ਕਰਦੇ ਹਾਂ। ਮਹਾਰ ਸਾਹਿਬ, ਸਵਾਗਤ ਹੈ ਤੁਹਾਡਾ News9 Punjab ਤੇ। ਕਿਸ ਤਰ੍ਹਾਂ ਦੇਖਦੇ ਹੋ, election ਸ਼ੁਰੂ ਹੋਈ ਹੈ?
ਸਭ ਤੋਂ ਪਹਿਲਾਂ ਤਾਂ ਸਾਰੇ ਮੇਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸ਼੍ਰੋਮਣੀ Akalidal ਨੇ ਮਾਣ ਬਖਸ਼ਿਆ, ਮੇਰੇ ਤੇ ਵਿਸ਼ਵਾਸ ਰੱਖਿਆ ਉਹਨਾਂ ਨੇ। ਪਾਰਟੀ ਪ੍ਰਧਾਨ ਸਾਡੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਹਲਕਾ ਇੰਚਾਰਜ ਹਰਕਿਸ਼ਨ ਸਿੰਘ ਵਾਲੀਆ ਜੀ ਨੇ ਚਲੋ ਮੈਨੂੰ ਚੂੜਵਾਲ ਜ਼ੋਨ Jila prishad ਤੋਂ ਕੈਂਡੀਡੇਟ ਦੇ ਰੂਪ ਦੇ ਵਿੱਚ ਉਤਾਰਿਆ ਇਲੈਕਸ਼ਨਾਂ ਦੇ ਵਿੱਚ, ਤੇ ਚਲੋ ਅਸੀਂ ਮਿਹਨਤ ਕਰ ਰਹੇ ਹਾਂ ਜੀ।
ਮੁਹਾਰ ਸਾਹਿਬ, ਅਕਸਰ ਦੇਖਣ ਵਿੱਚ ਆਇਆ ਕਿ ਲੋਕ ਕੈਂਡੀਡੇਟ ਖੜੇ ਹੋ ਜਾਂਦੇ ਨੇ, ਲੋਕ ਵੋਟਾਂ ਪਾ ਦਿੰਦੇ ਆ, ਲੇਕਿਨ ਕਈ ਵਾਰ ਇਹ ਦੇਖਿਆ ਗਿਆ ਕਿ ਕੈਂਡੀਡੇਟ ਨੂੰ ਵੀ ਇਹ ਪਤਾ ਨਹੀਂ ਹੁੰਦਾ ਕਿ ਉਹਦੇ ਫਰਜ਼ ਕੀ ਨੇ, ਉਹ ਹਲਕੇ ਦੇ ਵਿੱਚ ਚੁਣਿਆ ਜਾਣਾ ਤੇ ਉਹਦੇ ਕੀ ਕੰਮਕਾਰ ਨੇ ਆਪਣੇ ਹਲਕੇ ਦੇ ਵਿੱਚ ਉਸ ਅਹੁਦੇ, ਸੰਵਿਧਾਨਿਕ ਅਹੁਦੇ ਦੇ ਮੁਤਾਬਕ। ਤੁਸੀਂ ਇਸ ਬਾਰੇ ਕਿੰਨੀ ਕੁ ਖੁਦ ਜਾਣਕਾਰੀ ਰੱਖਦੇ ਹੋ?
ਵੇਖੋ ਜੀ, ਜ਼ਿਲ੍ਹਾ ਪੱਧਰ ਤੇ Jila prishad ਮੈਂਬਰ ਦੇ ਹੁੰਦੇ ਕਿ ਜ਼ਿਲ੍ਹਾ ਪੱਧਰ ਤੇ ਵਿਕਾਸ ਦੀਆਂ ਯੋਜਨਾਵਾਂ ਬਣਾਉਣੀਆਂ, ਉਹਨਾਂ ਨੂੰ ਲਾਗੂ ਕਰਾਉਣਾ ਤੇ ਫਿਰ ਉਹਨਾਂ ਦੀ ਨਿਗਰਾਨੀ ਕਰਨੀ, ਇਹ ਹੁੰਦੇ ਆ। ਜਿਹਦੇ ਵਿੱਚ ਆਪਾਂ ਸਭ ਤੋਂ ਸਿੱਖਿਆ ਦੀ ਗੱਲ ਕਰੀਏ, ਸਭ ਤੋਂ ਪਹਿਲੇ ਨੰਬਰ ਤੇ ਸਿੱਖਿਆ, ਸਕੂਲਾਂ ਦਾ ਵੇਖਣਾ, ਸਿੱਖਿਆ ਦੇ ਕਰਨਾ, ਫਿਰ ਆਪਣਾ ਸਿਹਤ ਸੰਬੰਧੀ, ਫਿਰ ਪਿੰਡਾਂ ਦੇ ਵਿੱਚ ਹੋਰ ਜਿਹੜੇ ਵੀ ਕੰਮ ਆ ਪਿੰਡਾਂ ਦੇ, ਉਹਨਾਂ ਨੂੰ ਦੇਖ ਰੇਖ ਕਰਨੀ, ਵੱਧ ਤੋਂ ਵੱਧ ਵਿਕਾਸ ਦੀਆਂ ਗੱਲਾਂ ਕਰਨੀਆਂ, ਗ੍ਰਾਂਟਾਂ ਲਿਆਉਣੀਆਂ। ਤੇ ਬਾਕੀ ਸਾਡੇ ਚਲੋ ਸ਼੍ਰੋਮਣੀ Akalidal ਇਹੋ ਜਿਹੀ ਪਾਰਟੀ, ਇੱਕ Jila prishad ਮੈਂਬਰ ਆ, ਇਹ ਸਰਕਾਰ ਦੇ ਵਿੱਚ ਇੱਕ ਪੁਲ ਦਾ ਕੰਮ ਕਰਦਾ ਹੈ। ਸਰਕਾਰ ਦੇ ਤੇ ਪੰਚਾਇਤ ਸਮਤੀਆਂ ਨਾਲ ਲੈ ਕੇ ਚੱਲਣਾ, ਗ੍ਰਾਮ ਪੰਚਾਇਤਾਂ ਨੂੰ ਨਾਲ ਲੈ ਕੇ ਚੱਲਣਾ, ਬੜੀ ਜ਼ਿੰਮੇਵਾਰੀ ਵਾਲਾ ਕੰਮ ਹੁੰਦਾ। ਚਲੋ ਰੱਬ ਮਿਹਰ ਕਰੇ ਆਪਾਂ Jila prishad ਮੈਂਬਰ ਬਣੀਏ ਤੇ ਸਾਰੇ ਪਾਸੇ ਹੀ ਫੋਕਸ ਆਪਾਂ ਇਹਨਾਂ ਗੱਲਾਂ ਤੇ ਵੱਧ ਤੋਂ ਵੱਧ ਆਪਾਂ ਰੱਖਾਂਗੇ ਆਪਣਾ। ਸ਼੍ਰੋਮਣੀ Akalidal ਨਾਲ ਸ਼ੁਰੂ ਤੋਂ ਹੀ ਜੁੜੇ ਆ, ਜਿੱਦਾਂ ਸਾਡੀ ਮਾਂ ਪਾਰਟੀ ਕਹਿ ਸਕਦੇ ਹਾਂ ਕਿ ਸ਼੍ਰੋਮਣੀ Akalidal ਆ। ਸ਼੍ਰੋਮਣੀ Akalidal ਨੇ ਬਹੁਤ ਜ਼ਿਆਦਾ ਵਿਕਾਸ ਕਰਾਇਆ ਅੱਗੇ। ਚਲੋ ਹੁਣ ਵੀ ਸ਼੍ਰੋਮਣੀ Akalidal ਨੂੰ ਅਸੀਂ ਕਹਿੰਦੇ ਕਿ ਵੋਟਾਂ ਵੱਧ ਤੋਂ ਵੱਧ ਪਾਉਣ ਲੋਕੀ ਸਾਰੇ, ਤੇ ਇਸ ਪਾਰਟੀ ਖੇਤਰੀ ਪਾਰਟੀ ਆ, ਆਪਣੀ ਆਪਣੀ ਪਾਰਟੀ ਸਾਡੀ ਹੈ। ਤੇ ਆਉਣ ਵਾਲਾ ਜਿਹੜਾ 2027 ਵੀ ਆਉਣਾ ਅੱਗੇ ਇਲੈਕਸ਼ਨਾਂ ਦਾ, ਉਹਦੇ 'ਚ ਸ਼੍ਰੋਮਣੀ Akalidal ਦੀ ਸਰਕਾਰ ਲਈਏ। ਇਹ ਜਿਹੜੀ ਹੁਣ Jila prishad ਦੀ ਵੋਟ ਆ ਤੇ ਜਿਹੜੀਆਂ ਯੋਜਨਾਵਾਂ ਅੱਗੇ ਜਿੱਦਾਂ ਚੱਲਦੀਆਂ ਸ਼੍ਰੋਮਣੀ Akalidal ਦੀ ਸਰਕਾਰ 'ਚ, ਉਦੋਂ ਵੱਧ ਕੇ ਹੀ ਚੱਲਣਗੀਆਂ, ਵੱਧ ਕੇ ਹੀ ਕੰਮ ਹੋਣਗੇ। ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਇਹੋ ਜਿਹਾ ਇਨਸਾਨ ਆ ਕਿ ਜਿਹੜੀ ਗੱਲ ਉਹ ਕਹਿੰਦਾ ਉਹ 'ਤੇ ਉਹ ਪੂਰਾ ਉਤਰਦਾ। ਉਹਦਾ ਮਾਈਂਡ ਵਿਜ਼ਨ ਜਿਹੜਾ ਬਹੁਤ ਵਧੀਆ ਵਾ, ਦੂਸਰੀਆਂ ਪਾਰਟੀਆਂ ਕਿਸੇ ਕੋਲ ਕੋਈ ਏਜੰਡਾ ਹੀ ਨਹੀਂ ਹੈਗਾ। ਤੇ ਸਭ ਤੋਂ ਸ਼੍ਰੋਮਣੀ Akalidal ਹਰੇਕ ਵਰਗ ਨੂੰ ਨਾਲ ਲੈ ਕੇ ਚੱਲਦਾ ਤੇ ਨਾਲ ਲੈ ਕੇ ਚੱਲੂਗਾ।
ਮਿਹਰਬਾਨੀ, thank you ਜੀ।